ਆਜ਼ਾਦੀ ਦਿਵਸ ਮੌਕੇ ਜਲੰਧਰ ਦੇ ਰਾਜ ਪੱਧਰੀ ਸਮਾਗਮ ਵਿੱਚ ਸਕੂਲਾਂ ਨੂੰ ਛੁੱਟੀ ਕਰਨ ਦੇ ਮੁੱਖ ਮੰਤਰੀ ਦੇ ਬਿਆਨ ਨੇ ਅੱਜ ਸਕੂਲਾਂ ਵਾਲਿਆਂ ਨੂੰ ਭੰਬਲ ਭੂਸੇ ਵਿੱਚ ਪਾਈ ਰੱਖਿਆ, ਜਿਸ ਕਾਰਨ ਕਈ ਸਕੂਲ ਸਵੇਰ ਤੋਂ ਹੀ ਬੰਦ ਦੇਖੇ ਗਏ, ਜਦ ਕਿ ਕਈ ਸਕੂਲ ਖੁੱਲ੍ਹੇ ਰਹੇ। ਗੁਰਾਇਆ ਬਲਾਕ ਦੇ ਪਿੰਡ ਰੁੜਕਾ ਕਲਾਂ, ਰੂਪੋਵਾਲ ਸਮੇਤ ਹੋਰਨਾਂ ਪਿੰਡਾਂ ਵਿੱਚ ਸਵੇਰੇ ਆਮ ਵਾਂਗ ਸਕੂਲ 8 ਵਜੇ ਖੁੱਲ੍ਹੇ ਪਾਏ ਗਏ, ਜਦ ਕਿ ਰੁੜਕਾ ਕਲਾਂ ਦਾ ਸੀਨੀਅਰ ਸੈਕੰਡਰੀ ਸਕੂਲ ਬੰਦ ਨਜ਼ਰ ਆਇਆ। ਇਸ ਬਾਰੇ ਜਦੋਂ ਗੁਰਾਇਆ ਦੇ BPEO Gurdeep Singh ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਛੁੱਟੀ ਬਾਰੇ ਉਹਨਾਂ ਨੂੰ ਕੋਈ ਵੀ ਅਧਿਕਾਰਤ ਤੌਰ ਤੇ ਸੁਨੇਹਾ ਕਿਸੇ ਵੀ ਮਾਧਿਅਮ ਰਾਹੀਂ ਨਹੀਂ ਮਿਲਿਆ ਹੈ, ਜਿਸ ਕਾਰਨ ਸਕੂਲ ਖੁੱਲ੍ਹੇ ਹੋਏ ਹਨ। ਰੁੜਕਾ ਕਲਾਂ ਦੇ ਕਲਸਟਰ ਇੰਚਾਰਜ ਬੂਟਾ ਰਾਮ ਨੇ ਦੱਸਿਆ ਕਿ ਛੁੱਟੀ ਬਾਰੇ ਉਹਨਾਂ ਨੂੰ ਵਿਭਾਗ ਵੱਲੋਂ ਕੋਈ ਵੀ ਹੁਕਮ ਨਹੀਂ ਮਿਲਿਆ ਹੈ। ਉਧਰ DC Jalandhar ਵੱਲੋਂ ਲੰਘੀ ਸ਼ਾਮ ਜੋ ਹੁਕਮ ਜਾਰੀ ਕੀਤੇ ਗਏ ਸਨ, ਉਹਨਾਂ ਵਿੱਚ ਰਾਜ ਪੱਧਰੀ ਸਮਾਗਮ ਵਿੱਚ ਹਿੱਸਾ ਲੈਣ ਵਾਲੇ ਸਕੂਲਾਂ ਨੂੰ ਛੁੱਟੀ ਕਰਨ ਦੀ ਗੱਲ ਆਖੀ ਗਈ ਸੀ। ਕੁਝ ਵੀ ਹੋਵੇ, ਪਰ ਸਿੱਖਿਆ ਵਿਭਾਗ ਨੂੰ ਸਕੂਲਾਂ ਵਿੱਚ ਅਧਿਕਾਰਤ ਤੌਰ ਤੇ ਦਫ਼ਤਰੀ ਹੁਕਮ ਜ਼ਰੂਰ ਸਾਂਝਾ ਕੀਤਾ ਜਾਣਾ ਚਾਹੀਦਾ ਸੀ, ਜਿਸ ਦੀ ਘਾਟ ਕਾਰਨ ਜਿੱਥੇ ਅਧਿਆਪਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਉੱਥੇ ਬੱਚਿਆਂ ਦੇ ਮਾਪਿਆਂ ਨੂੰ ਵੀ ਖੱਜਲ ਖੁਆਰ ਕਰੀ ਰੱਖਿਆ, ਜਿਸ ਕਾਰਨ ਸਕੂਲਾਂ ਵਿੱਚ ਬੱਚਿਆਂ ਦੀ ਹਾਜ਼ਰੀ ਵੀ ਘੱਟ ਰਹੀ। ਕਈ ਸਕੂਲ ਬੰਦ ਰਹੇ ਅਤੇ ਕੁਝ ਖੁੱਲ੍ਹੇ ਰਹੇ। ਮੁੱਖ ਮੰਤਰੀ ਦੇ ਐਲਾਨ ਨੂੰ ਅਮਲ ਵਿੱਚ ਲਿਆਉਣਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਦੇ ਅਮਲ ਨੂੰ ਲੈ ਕੇ ਜਾਂ ਸਹੀ ਹੁਕਮਾਂ ਨੂੰ ਸਕੂਲਾਂ ਤੱਕ ਨਾ ਪਹੁੰਚਾਉਣ ਕਾਰਨ ਜੋ ਵੀ ਘਾਟ ਰਹੀ, ਉਸ ਦੇ ਕਾਰਨ ਅੱਜ ਸਕੂਲੀ ਵਿਦਿਆਰਥੀ, ਅਧਿਆਪਕ ਅਤੇ ਬੱਚਿਆਂ ਦੇ ਮਾਪੇ ਇੱਕ ਦੂਸਰੇ ਦੇ ਮੂੰਹ ਦੇਖਦੇ ਰਹਿ ਗਏ, ਕਿਉਂਕਿ ਛੁੱਟੀ ਬਾਰੇ ਮੁਕੰਮਲ ਜਾਣਕਾਰੀ ਕਿਸੇ ਕੋਲ ਵੀ ਨਹੀਂ ਸੀ।
ਤੁਸੀਂ ਇੱਥੇ ਪਰਫਾਰਮ ਕੀਤਾ, ਪੂਰੀ ਦੁਨੀਆ ਨੇ ਦੇਖਿਆ। ਸੋ ਉਸ ਤਿਆਰੀ ਜਿਹੜੀ ਤੁਸੀਂ ਕੀਤੀ ਹੈ, ਉਹਦੇ ਵਾਸਤੇ ਤੁਹਾਨੂੰ ਸਕੂਲ ਤੋਂ ਐਕਸਟਰਾ ਟਾਈਮ ਵੀ ਲਾਉਣਾ ਪਿਆ ਹੋਊਗਾ। ਤਾਂ ਉਸ ਟਾਈਮ ਨੂੰ ਥੋੜ੍ਹਾ ਜਿਹਾ ਕਵਰ ਕਰਨ ਵਾਸਤੇ ਅੱਜ ਮੈਂ ਇੱਥੇ ਅਨਾਉਂਸਮੈਂਟ ਕਰਨ ਲੱਗਿਆ ਕਿ ਤੁਹਾਨੂੰ ਸਾਰਿਆਂ ਨੂੰ ਕੱਲ੍ਹ ਦੀ ਜਿਹੜੀ ਹੈ ਛੁੱਟੀ ਦਾ ਐਲਾਨ ਕਰਨ ਲੱਗਿਆ, ਤੇ ਤਾਂ ਕਿ ਤੁਸੀਂ ਥੋੜ੍ਹਾ ਜਿਹਾ ਆਪਣੀਆਂ ਫੋਟੋਆਂ ਫੂਟੋਆਂ ਵੀ ਦੇਖ ਸਕੋ ਅਖਬਾਰਾਂ 'ਚ, ਆਪਣੇ ਦੋਸਤਾਂ, ਆਪਣੇ ਰਿਸ਼ਤੇਦਾਰਾਂ ਤੋਂ ਵਧਾਈਆਂ ਵੀ ਲੈ ਸਕੋ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕੱਲ੍ਹ ਦੀ ਛੁੱਟੀ ਦਾ ਵੀ ਐਲਾਨ ਕਰਨ ਲੱਗਿਆ। ਡੀਸੀ ਸਾਹਿਬ, ਤੁਸੀਂ ਇਹਦੀ ਬਕਾਇਦਾ ਨੋਟੀਫਿਕੇਸ਼ਨ ਕਰ
ਮੁੱਖ ਮੰਤਰੀ ਜਿਹੜਾ ਭਾਸ਼ਣ ਦਿੱਤਾ ਸੀ, ਉਹਦੀ ਜਿਹੜੀ ਸ਼ੀਟ ਬਣ ਕੇ ਆਈ, ਡੀਸੀ ਸਾਹਿਬ ਨੇ ਭੇਜੀ, ਉਹਦੇ ਵਿੱਚ ਉਹਨੇ ਲਿਖਿਆ ਸੀਗਾ ਕਿ ਜਿਹਨੀ ਭਾਗ ਲਿਆ ਸਟੇਟ ਪੱਧਰੀ ਸਮਾਗਮ ਦੇ ਵਿੱਚ, ਉਹਨਾਂ ਨੂੰ ਤੇ ਜਲੰਧਰ ਦੇ ਵਿੱਚ, ਉਹ 'ਚ ਜ਼ਿਲ੍ਹਾ ਜਲੰਧਰ ਨਹੀਂ ਸੀਗਾ। ਅਸੀਂ ਆਪਣੇ ਅਧਿਕਾਰੀਆਂ ਨੂੰ ਪੁੱਛਿਆ, ਉਹਨਾਂ 9 ਕੁ ਵਜੇ ਜਵਾਬ ਦਿੱਤਾ। ਸਕੂਲ ਦਾ ਟਾਈਮ 8 ਵਜੇ ਦਾ ਸੀਗਾ, ਫਿਰ ਉਸ ਹਿਸਾਬ ਨਾਲ ਸਕੂਲ ਖੋਲ੍ਹ ਲਿਆ। ਹੁਣ ਉਹਨਾਂ ਦਾ ਸੁਨੇਹਾ ਆਇਆ ਤੇ ਸਕੂਲ ਵਿੱਚ ਛੁੱਟੀ ਕਰ ਦਿੱਤੀ ਗਈ ਹੈ।